ਪੰਜਾਬ ਬਚਾਓ ਛੱਡੋ, ਭਗਵੰਤ ਭਜਾਓ ਯਾਤਰਾ ਸ਼ੁਰੂ ਕਰੋ ਕਿ ਇਹ ਜਿਹਾ ਬੰਦਾ ਜਿਹੜਾ ਸਵੇਰੇ ਖਾ ਪੀ ਲੈਂਦਾ, ਉਹਨੂੰ ਆਪਦੇ ਟੱਬਰ ਦਾ ਫਿਕਰ ਨਹੀਂ, ਉਹਨੇ ਸਾਡੇ ਪੰਜਾਬ ਦਾ ਕਾਹਦਾ ਫਿਕਰ ਕਰਨਾ? ਖਾਧੀ ਪੀਤੀ 'ਚ ਕੋਈ ਪਰਿਵਾਰ ਸਾਂਭ ਸਕਦਾ? ਚੀਕਾਂ ਤਾਂ ਭਰਾ ਜਿਹੇ ਜਿਹੇ ਨੂੰ ਬਣਾਤਾ, ਉਹਨੇ ਪੰਜਾਬ ਦੀਆਂ ਕਢਾਉਣ ਨੂੰ ਫਿਰਦਾ। ਤੇ ਜੇ ਛੇਤੀ ਨਾ ਨਾ ਉਹਨੂੰ ਤੋਰਿਆ, ਤੇ ਮੈਨੂੰ ਲੱਗਦਾ ਆਪਾਂ ਆਪਦੇ ਇਤਿਹਾਸ ਤੋਂ, ਵਿਰਸੇ ਤੋਂ ਵੀ ਵਾਂਝੇ ਹੋ ਜਾਣਾ। ਜੇ ਸਪੀਡ ਨਾਲ ਦਿੱਲੀ ਵਾਲੇ ਰਿਮੋਟ ਕੰਟਰੋਲ ਦੇ ਉਹਨੇ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਸਪੁਰਦ ਕੀਤਾ। ਸੁਖਬੀਰ ਜੀ ਵੀ ਜ਼ਿਕਰ ਕਰਨਗੇ, ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਮੈਨੂੰ ਪਤਾ ਤੁਸੀਂ ਲੰਮੇ ਸਮੇਂ ਤੋਂ ਬੈਠੇ ਹੋ, ਠੰਡ ਬੜੀ ਹੈ। ਔਰ ਰਣੀਕੇ ਸਾਹਿਬ ਬਾਰ-ਬਾਰ ਕਹਿੰਦੇ ਸਨ ਕਿ ਜਿੱਥੋਂ ਧੂੰਆਂ ਨਿਕਲਦਾ ਉੱਥੇ ਨਾ ਜਾਓ, ਇੱਥੇ ਆ ਜਾਓ। ਆ ਜਿਹੜਾ ਭਗਵੰਤ ਮਾਨ ਹੈ ਨਾ, ਉਹਨੇ ਤਾਂ ਪੰਜਾਬ ਦਾ ਧੂੰਆਂ ਕੱਢ ਛੱਡਿਆ। ਸਾਰੀਆਂ ਸਰਕਾਰਾਂ ਦਾ ਰਿਕਾਰਡ ਤੋੜਤਾ ਪਿਛਲੀਆਂ ਦਾ। 65,000 ਕਰੋੜ ਦਾ ਕਰਜ਼ਾ ਲੈ ਲਿਆ ਉਹਨੇ। ਇੱਕ ਕਿੱਲੇ ਦੇ ਰਾਹ ਵਾਸਤੇ ਮੈਂ ਫੋਨ ਕੀਤਾ, ਬੀਡੀਓ ਆਪਦਾ ਦਰਦ ਮੇਰੇ ਨਾਲ ਲੈ ਤੁਰਿਆ। ਕਹਿੰਦਾ ਸਾਡੀਆਂ ਤਾਂ ਤਨਖਾਹਾਂ ਨਹੀਂ ਪਈਆਂ, ਤੂੰ ਕਹਿੰਦਾ ਕਿੱਲੇ ਦੇ ਰਾਹ ਦੀ ਗੱਲ ਕਰਦਾ। ਬਾਦਲ ਸਾਹਿਬ, ਉਹ ਮੰਡੀ ਬੋਰਡ ਤੋਂ ਰਿਟਾਇਰ ਹੋਇਆ ਸੀ, ਉਹਦੀ ਬੇਟੀ ਦਾ ਵਿਆਹ, ਪਿੰਡ ਵੀ ਮੈਂ ਦੱਸ ਦਿੰਦਾ ਉਹਦਾ, ਸੋਹੀਆਂ ਕਲਾਂ ਸਾਡੇ ਹਲਕੇ 'ਚ ਪਿੰਡ ਆ, ਉਸ ਪਿੰਡ ਤੋਂ ਆਇਆ। ਕਹਿੰਦਾ ਜੀ ਮੇਰੇ ਰਿਟਾਇਰਮੈਂਟ ਤੇ ਜਿਹੜੇ ਬੈਨੀਫਿਟ ਹੁੰਦੇ ਨਾ, ਜਦੋਂ ਕੋਈ ਬੰਦਾ 30-35 ਸਾਲ ਨੌਕਰੀ ਕਰਦਾ ਤੇ ਰਿਟਾਇਰ ਹੋਣ ਵੇਲੇ ਉਹਨੂੰ ਗ੍ਰੈਚੁਇਟੀ ਫੰਡ ਮਿਲਦਾ। ਤੇ ਮੈਂ ਮੰਡੀ ਬੋਰਡ ਵਾਲੇ ਨੂੰ ਕਹਿੰਦਾ ਫੋਨ ਕਰ ਦੇ, ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਸਰਕਾਰ ਦੇ ਹਾਲਾਤ ਕੁਛ ਨਹੀਂ। ਬਾਬਾ ਜੀ, ਵੈਸੇ ਤਾਂ ਬੜੀ ਦਲੇਰੀ ਵਿਖਾਉਂਦੇ ਹੁੰਦੇ ਹੋ, ਜਿਹੜਾ ਕੋਈ ਪੈਗ ਪੁੱਗ ਲਾ ਕੇ ਗੁਰੂ ਦੀ ਹਾਜ਼ਰੀ 'ਚ ਚਲੇ ਜਾਵੇ ਤੇ ਇਹ ਕਿਹੜਾ ਬਦਲਾਵ ਹੁੰਦਾ? ਇਹ ਭਗਵੰਤ ਮਾਨ ਉਸ ਕਿਸਮ ਦਾ ਬੰਦਾ। ਦਿੱਲੀ ਦਾ ਮੁੱਖ ਮੰਤਰੀ, ਮੈਂ ਤਾਂ ਪਹਿਲੀ ਵਾਰੀ ਸੁਣਿਆ ਜੀ, ਇਹ ਵੀ ਸਾਡਾ ਦਾ ਬਦਲਾਵ ਹੀ ਆ 75 ਸਾਲਾਂ ਦਾ। ਜਾਣਾ ਉਹਨੇ ਹੁੰਦਾ ਉਹਦੇ ਪੁੱਤ ਨੇ ਦਿੱਲੀ ਵਾਲੇ ਨੇ ਕਿਥੇ, ਤੇ ਜਹਾਜ਼ ਲੈ ਕੇ ਸਾਡੇ ਵਾਲਾ ਚੱਲ ਪੈਂਦਾ। ਕਦੇ ਇਹਨੂੰ ਗੋਆ ਲੈ ਜਾਂਦੇ ਆ, ਕਦੇ ਕਹਿੰਦੇ ਇਹਨੂੰ ਇਕਾਂਤਵਾਸ ਦੀ ਲੋੜ ਪੈ ਗਈ, ਤੇ ਆਈ ਗੇੜਾ ਜਹਾਜ਼ ਦਾ ਚ ਪੈਂਦਾ। ਇੱਕ ਮੇਰੇ ਤੋਂ ਪਹਿਲਾਂ ਇੱਕ ਸਟੇਜ ਤੋਂ ਵਿੱਚੋਂ ਬੈਠਾ ਕੋਈ ਚੀਕਾਂ ਚੂਕਾਂ ਦੀ ਗੱਲ ਕਹਿੰਦਾ ਸੀ, ਆਓ ਕਹਿੰਦੇ ਸਨ, ਚੀਕਾਂ ਤਾਂ ਭਰਾ ਜਿਹੇ ਜਿਹੇ ਨੂੰ ਬਣਾਤਾ, ਉਹਨੇ ਪੰਜਾਬ ਦੀਆਂ ਕਢਾਉਣ ਨੂੰ ਫਿਰਦਾ। ਤੇ ਜੇ ਛੇਤੀ ਨਾ ਨਾ ਉਹਨੂੰ ਤੋਰਿਆ, ਤੇ ਮੈਨੂੰ ਲੱਗਦਾ ਆਪਾਂ ਆਪਦੇ ਇਤਿਹਾਸ ਤੋਂ, ਵਿਰਸੇ ਤੋਂ ਵੀ ਵਾਂਝੇ ਹੋ ਜਾਣਾ। ਜੇ ਸਪੀਡ ਨਾਲ ਦਿੱਲੀ ਵਾਲੇ ਰਿਮੋਟ ਕੰਟਰੋਲ ਦੇ ਉਹਨੇ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਸਪੁਰਦ ਕੀਤਾ। ਚਲੋ, ਮੈਂ ਇਹ ਗੱਲ ਕਰਨ ਤੋਂ ਪਹਿਲਾਂ ਇਤਿਹਾਸ, ਕਿਉਂਕਿ ਬਾਦਲ ਸਾਹਿਬ, ਇਹ ਉਹ ਧਰਤੀ ਹੈ ਜਿਹਦੇ ਚੱਪੇ ਚੱਪੇ 'ਚ ਸ਼ਹੀਦਾਂ ਦਾ ਖੂਨ ਡੁੱਲਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ, ਤਤੀਆਂ ਤਵੀਆਂ ਤੇ ਬਹਿ ਕੇ ਹੱਕ ਸੱਚ ਇਨਸਾਫ ਖਾਤਰ ਬਹੁਤ ਵੱਡੀ ਲਾਸਾਨੀ ਸ਼ਹਾਦਤ ਦੇ ਕੇ ਗਏ, ਇੱਕ ਸੰਦੇਸ਼ ਦੇ ਕੇ ਗਏ। ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ, ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ, ਸ਼ਹਾਦਤਾਂ ਦੇਣ ਵਾਲਿਆਂ ਦਾ ਸਤਿਕਾਰ ਵਜੋਂ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਕੁਝ ਦਿਨ ਪਹਿਲਾਂ ਲੰਘਿਆ। ਬਾਬਾ ਦੀਪ ਸਿੰਘ ਜੀ ਮਹਾਰਾਜ, ਉਹਨਾਂ ਦੀ ਸ਼ਹਾਦਤ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਦਾ ਅੱਜ ਮੈਂ ਜ਼ਿਕਰ ਤਾਂ ਕਰਦਾ, ਹਿੰਦ ਦੀ ਚਾਦਰ। ਔਰ ਜੇ ਉਸ ਵੇਲੇ ਹੁਕਮਰਾਨਾਂ ਦੇ ਖਿਲਾਫ ਉਹ ਸ਼ਹਾਦਤ ਨਾ ਦਿੰਦੇ ਤੇ ਪੰਜਾਬ ਕੀ, ਦੇਸ਼ ਦੁਨੀਆ ਦਾ ਨਕਸ਼ਾ ਕੁਝ ਹੋਰ ਹੋਣਾ। ਤਿਲਕ ਜੰਜੂ ਦਾ ਰਾਖੇ ਵਜੋਂ ਉਹਨਾਂ ਦੀ ਉਸ ਵੇਲੇ ਜਦੋਂ ਕੋਈ ਜ਼ਾਲਮ ਸਰਕਾਰਾਂ ਦੇ ਖਿਲਾਫ ਗੱਲ ਕਰਕੇ ਨਹੀਂ ਰਾਜੀ ਸੀ, ਉਦੋਂ ਇੱਟ ਨਾਲ ਇੱਟ ਖੜਕਾ ਕੇ ਹਾਲਾਤ ਬਦਲਣ ਦੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਕੀਤੀ। ਔਰ ਮੈਂ ਉਹ ਗੱਲ ਦਾ ਜ਼ਿਕਰ ਤਾਂ ਕਰਦਾ ਕਿਉਂਕਿ ਬੜੇ ਸਤਿਕਾਰ ਹਾਜ਼ਰੀ ਮੈਂ ਲਵਾ ਕੇ ਆਇਆ ਕਿ ਅੱਜ ਇਹ ਪੰਜਾਬ ਦੀ ਧਰਤੀ ਔਰ ਗੁਰੂ ਤੇਗ ਬਹਾਦਰ ਸਾਹਿਬ ਦਾ ਉਹ ਸੁਨੇਹਾ, ਭਾਈਚਾਰਕ ਸਾਂਝ। ਅਖੀਰ ਚ ਕਹਿੰਦੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਉਸ ਅਰਦਾਸ ਚ ਸਾਹਿਬ ਨੇ ਸਾਨੂੰ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦਾ ਹੁਕਮ ਦਿੱਤਾ, ਜੇ ਉਸ ਨੂੰ ਵੀ ਮੁੱਖ ਰੱਖਦੇ ਆ ਤੇ ਅੱਜ ਦੇ ਦਿਨ ਦਾਸ ਮਜੀਠੇ ਤੋਂ, ਬਟਾਲੇ ਤੋਂ, ਜੈਂਤੀਪੁਰ ਤੋਂ ਹੁੰਦਾ ਆਇਆ। ਅੱਜ ਸਾਡੇ ਹਿੰਦੂ ਭਾਈਚਾਰੇ ਦੇ ਲੋਕ ਵੱਡੀ ਗਿਣਤੀ 'ਚ ਭਗਵਾਨ ਰਾਮਚੰਦਰ ਜੀ ਮਹਾਰਾਜ ਦੇ ਰਾਮ ਲੱਲਾ ਪ੍ਰਾਣ ਜਿਹੜੇ ਉਹਨਾਂ ਦੀ ਅੱਜ ਪ੍ਰੋਗਰਾਮ ਉਹਨਾਂ ਨੂੰ ਸਮਰਪਿਤ, ਉਸ ਦੇ ਸਤਿਕਾਰ ਵਜੋਂ ਅੱਜ ਬੜੀ ਵੱਡੀ ਗਿਣਤੀ 'ਚ ਸੰਗਤ ਨੇ ਬੜੇ ਸਤਿਕਾਰ ਨਾਲ ਉਹਨਾਂ ਨੂੰ ਯਾਦ ਕਰਨ ਦਾ ਕੰਮ ਕੀਤਾ। ਜੇ ਉਹ ਹਾਲਾਤ ਅੱਜ ਪੈਦਾ ਹੋਏ ਆ ਤੇ ਮੈਂ ਕਹਿ ਸਕਦਾ ਸਾਧ ਸੰਗਤ ਜੀ, ਜੇ ਇਤਿਹਾਸ ਵੱਲ ਝਾਤੀ ਮਾਰੀਏ ਤੇ ਉਹਦੇ 'ਚ ਆਪਣਾ ਗੁਰੂ ਸਾਹਿਬਾਨਾਂ ਦਾ, ਵੱਡ ਵਡੇਰਿਆਂ ਦਾ, ਗੁਰੂ ਦੀ ਸੋਚ ਤੇ ਚੱਲਣ ਵਾਲਿਆਂ ਦਾ ਬਹੁਤ ਵੱਡਾ ਨਹੀਂ ਜਾ ਸਕਦਾ। ਅੱਜ ਪ੍ਰਾਣ ਪ੍ਰਤਿਸ਼ਠਾ ਦਾ ਉਹ ਹਰ ਜਗ੍ਹਾ, ਹਰ ਕਸਬੇ, ਹਰ ਕੂਚੇ 'ਚ ਮਨਾ ਰਹੇ ਆ। ਮੈਂ ਜਿਹੜੀ ਗੱਲ ਤੇ ਅਗਲੀ ਉਹਨਾਂ ਇਸੇ ਤਰ੍ਹਾਂ ਬਾਬਾ ਜੀਵਨ ਸਿੰਘ ਜੀ ਮਹਾਰਾਜ ਅਮਰ ਸ਼ਹੀਦ ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਦਾ ਜਿੰਨਾ ਸਤਿਕਾਰ ਕਰ ਦਈਏ, ਜਿੰਨਾ ਯਾਦ ਕਰ ਦਈਏ, ਮੈਂ ਸਮਝਦਾ ਓਨਾ ਘੱਟ ਹੈ, ਜਿਹਨੇ ਸਾਡੇ ਗੁਰੂ ਦੀ ਖੁਸ਼ੀ, ਗੁਰੂ ਦਾ ਪਿਆਰ, ਗੁਰੂ ਦਾ ਸਨੇਹ ਜੋ ਉਹਨਾਂ ਨੇ ਲਿਆ, ਇਹ ਸ਼ਬਦਾਂ ਨਾਲ ਕਦੇ ਬਿਆਨ ਨਹੀਂ ਕੀਤਾ ਜਾ ਸਕਦਾ। ਮੇਰੀ ਮਨ 'ਚ ਬੜੀ ਇਸ ਗੱਲ ਦੀ ਤਸੱਲੀ ਹੈ ਕਿ ਰਣੀਕੇ ਸਾਹਿਬ ਬਾਰ-ਬਾਰ ਤੁਹਾਨੂੰ ਉਹਨਾਂ ਜੜ੍ਹਾਂ ਨਾਲ ਜੋੜਦੇ ਆ ਔਰ ਹਰ ਗੁਰਸਿੱਖ ਦਾ ਇਹ ਫਰਜ਼ ਬਣਦਾ ਹੈ ਕਿ ਜੇ ਉਹ ਜੜ੍ਹਾਂ ਨਾਲ ਜੁੜੂ ਤੇ ਉਹਦੇ 'ਚ ਇਨਸਾਨੀ ਕਦਰਾਂ ਕੀਮਤਾਂ ਵੀ ਵਧਣਗੀਆਂ ਤੇ ਉਹ ਗੁਰੂ ਦੀ ਸੋਚ ਤੇ ਚੱਲਣ ਦਾ ਵੀ ਉਹਦੇ 'ਚ ਹਿੰਮਤ ਤੇ ਬਲ ਗੁਰੂ ਸਾਹਿਬ ਕਰਨਗੇ। ਮੇਰੇ ਵੀਰੋ, ਅੱਜ ਦੇ ਹਾਲਾਤ ਦੇ ਬਾਰੇ ਤਾਂ ਸੁਖਬੀਰ ਜੀ ਵੀ ਜ਼ਿਕਰ ਕਰਨਗੇ, ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ। ਮੈਨੂੰ ਪਤਾ ਤੁਸੀਂ ਲੰਮੇ ਸਮੇਂ ਤੋਂ ਬੈਠੇ ਹੋ, ਠੰਡ ਬੜੀ ਹੈ ਔਰ ਰਣੀਕੇ ਸਾਹਿਬ ਬਾਰ-ਬਾਰ ਕਹਿੰਦੇ ਸਨ ਕਿ ਜਿੱਥੋਂ ਧੂੰਆਂ ਨਿਕਲਦਾ ਉੱਥੇ ਨਾ ਜਾਓ, ਇੱਥੇ ਆ ਜਾਓ। ਰਣੀਕੇ ਸਾਹਿਬ, ਆ ਜਿਹੜਾ ਭਗਵੰਤ ਮਾਨ ਹੈ ਨਾ, ਉਹਨੇ ਤਾਂ ਪੰਜਾਬ ਦਾ ਧੂੰਆਂ ਕੱਢ ਛੱਡਿਆ। ਉਹਦਾ ਆਪਦਾ ਵੀ ਧੂੰਆਂ ਮਾਰਦਾ, ਉਹਨੇ ਦੁਨੀਆ ਦਾ ਤੇ ਹਾਲਾਤ ਇਹੋ ਜਿਹੇ ਬਣਾਤੇ ਆ। ਦੇਖੋ, ਪੰਜਾਬ ਤੇ ਕਰਜ਼ਾ, ਜਿਹੜਾ ਕਹਿੰਦਾ ਸੀ ਕਰਜ਼ਾਈ, ਪੰਜਾਬ ਤੇ ਕਰਜ਼ਾ ਨਹੀਂ ਚੜ੍ਹਨ ਦੇਵਾਂਗੇ, ਅੱਜ 2.5, 1.5 ਸਾਲ ਦੇ ਅੰਦਰ ਅੰਦਰ ਸਾਰੀਆਂ ਸਰਕਾਰਾਂ ਦਾ ਰਿਕਾਰਡ ਤੋੜਤਾ ਪਿਛਲੀਆਂ ਦਾ, 65,000 ਕਰੋੜ ਦਾ ਕਰਜ਼ਾ ਲੈ ਲਿਆ ਉਹਨੇ। ਮੇਰੇ ਵੀਰੋ, ਜੇ ਕਰਜ਼ੇ ਦੇ ਨਾਲ ਉਹ ਜਿਹੜਾ ਪਿਛਲੀ ਕਾਂਗਰਸ ਦੀ ਚਲਾਵਾਂਗੇ, ਇਹੀ ਕਹਿੰਦੇ ਸੀ ਨਾ ਸੜਕਾਂ ਲਾਉਂਦੇ। ਹੁਣ ਵਾਲੇ ਦੀ ਤਾਂ ਗੱਲ ਹੀ ਨਾ ਕਰੋ। ਕੱਲ ਮੈਂ ਇੱਕ ਜਗ੍ਹਾ ਬੀਡੀਓ ਨੂੰ ਫੋਨ ਕੀਤਾ, ਪਿੰਡ ਵਾਲੇ ਉੱਠ ਕੇ ਆਏ ਕਿ ਮਜੀਠਾ ਸਾਹਿਬ, ਸਾਡੀ ਸੜਕ ਬਣਾ ਦਿਓ। ਮੈਂ ਕਿਹਾ, ਭਰਾ, ਐਮਐਲਏ ਨੂੰ ਕੋਈ ਗ੍ਰਾਂਟ ਗਰੂੰਟ ਨਹੀਂ ਆਉਂਦੀ। ਕਹਿੰਦੇ ਬੀਡੀਓ ਨੂੰ ਫੋਨ ਕਰ ਦਿਓ। ਮੈਂ ਬੀਡੀਓ ਨੂੰ ਫੋਨ ਕਰਤਾ, ਮੈਂ ਕਿਹਾ, ਭਾਊ, ਆ ਕਿੱਲੇ ਕੁ ਦੀ ਗ੍ਰਾਂਟ ਆ, ਬਾਦਲ ਸਾਹਿਬ, ਤੁਸੀਂ ਪਤਾ ਨਹੀਂ ਕਿੰਨੇ ਕਿਲੋ ਕਿਲੋਮੀਟਰ ਸੜਕਾਂ ਬਣਾਈਆਂ ਨੇ। ਇੱਕ ਕਿੱਲੇ ਦੇ ਰਾਹ ਵਾਸਤੇ ਮੈਂ ਫੋਨ ਕੀਤਾ, ਬੀਡੀਓ ਆਪ ਦਾ ਦਰਦ ਮੇਰੇ ਨਾਲ ਲੈ ਤੁਰਿਆ। ਕਹਿੰਦਾ, ਸਾਡੀਆਂ ਤਾਂ ਤਨਖਾਹਾਂ ਨਹੀਂ ਪਈਆਂ, ਤੂੰ ਕਹਿੰਦਾ ਕਿੱਲੇ ਦੇ ਰਾਹ ਦੀ ਗੱਲ ਕਰਦਾ। ਮੈਂ ਹੁਣ ਇਹਨੂੰ ਕੀ ਕਹਿਣਾ? ਮੈਂ ਆਪਦੇ ਪਿੰਡ ਵਾਲੇ ਸਰਪੰਚ ਨੂੰ ਹੀ ਸਮਝਾਤਾ, ਮੈਂ ਕਿਹਾ, ਮਨਾ ਨਾ ਛੇੜ ਉਹਨੂੰ, ਉਹ ਆਪਦੇ ਦਰਦ ਸੁਣਾਈ ਜਾਂਦਾ। ਮੇਰੇ ਕੋਲ ਇੱਕ ਹੋਰ ਆ ਗਿਆ ਬਾਦਲ ਸਾਹਿਬ, ਉਹ ਮੰਡੀ ਬੋਰਡ ਤੋਂ ਰਿਟਾਇਰ ਹੋਇਆ ਸੀ, ਉਹਦੀ ਬੇਟੀ ਦਾ ਵਿਆਹ, ਪਿੰਡ ਵੀ ਮੈਂ ਦੱਸ ਦਿੰਦਾ ਉਹਦਾ, ਸੋਹੀਆਂ ਕਲਾਂ ਸਾਡੇ ਹਲਕੇ 'ਚ ਪਿੰਡ ਆ, ਉਸ ਪਿੰਡ ਤੋਂ ਆਇਆ। ਕਹਿੰਦਾ ਜੀ, ਮੇਰੇ ਰਿਟਾਇਰਮੈਂਟ ਤੇ ਜਿਹੜੇ ਬੈਨੀਫਿਟ ਹੁੰਦੇ ਨਾ, ਜਦੋਂ ਕੋਈ ਬੰਦਾ 30 35 ਸਾਲ ਨੌਕਰੀ ਕਰਦਾ ਤੇ ਰਿਟਾਇਰ ਹੋਣ ਵੇਲੇ ਉਹਨੂੰ ਗ੍ਰੈਚੁਇਟੀ ਫੰਡ ਮਿਲਦਾ। ਤੇ ਮੈਂ ਮੰਡੀ ਬੋਰਡ ਵਾਲੇ ਨੂੰ ਕਹਿੰਦਾ ਫੋਨ ਕਰ ਦੇ। ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਸਰਕਾਰ ਦੇ ਹਾਲਾਤ ਕੁਛ ਨਹੀਂ ਇੱਥੇ। ਉਹਨਾਂ ਸਰ ਜੀ, ਤੁਸੀਂ ਫੋਨ ਕਰੋ। ਮੈਂ ਫੋਨ ਕਰਤਾ ਤੇ ਮੰਡੀ ਬੋਰਡ ਦਾ ਜਿਹੜਾ ਸੈਕਟਰੀ ਸੀ, ਉਹ ਆਪਦੀ ਕਹਾਣੀ ਮੇਰੇ ਨਾਲ ਤੇ ਲੈ ਤੁਰਿਆ। ਕਹਿੰਦਾ, ਤਰੀਕ ਵੇਖੋ ਕਿੰਨੀ ਹੋ ਗਈ ਆ, ਸਾਡੀਆਂ ਤਨਖਾਹਾਂ ਨਹੀਂ ਪੈ ਰਹੀਆਂ ਤੇ ਤੁਸੀਂ ਕਹਿੰਦੇ ਹੋ ਇਹਨੂੰ ਰਿਟਾਇਰ ਹੋਏ ਬੰਦੇ ਨੂੰ ਕੁਝ ਦੇ ਦਈਏ। ਪਹਿਲਾਂ ਜਿਉਂਦੇ ਦੇ ਮੂੰਹ 'ਚ ਤਾਂ ਕੁਝ ਪੈ ਲੈਣ ਦਿਓ, ਇਹ ਤਾਂ ਫੇਰ ਰਿਟਾਇਰ ਹੋ ਗਿਆ। ਇਹੀ ਹਾਲ, ਪਤਾ ਨਹੀਂ ਕਿਹੜੀ ਗਲਤੀ, ਕਿਹੜਾ ਬਦਲਾਵ। ਇਹ ਬਾਦਲ ਸਾਹਿਬ ਬਦਲਾਵ ਇਹ ਨਵੇਂ। ਬਾਬਾ ਜੀ, ਵੈਸੇ ਤਾਂ ਬੜੀ ਦਲੇਰੀ ਵਿਖਾਉਂਦੇ ਹੁੰਦੇ ਹੋ, ਜਿਹੜਾ ਕੋਈ ਪੈਗ ਪੁੱਗ ਲਾ ਕੇ ਗੁਰੂ ਦੀ ਹਾਜ਼ਰੀ 'ਚ ਚਲੇ ਜਾਵੇ ਤੇ ਇਹ ਕਿਹੜਾ ਬਦਲਾਵ ਹੁੰਦਾ? ਇਹ ਭਗਵੰਤ ਮਾਨ ਉਸ ਕਿਸਮ ਦਾ ਬੰਦਾ ਜਿਹੜਾ ਆਪਦੀ ਘਰ ਦੀ ਦਾ ਨਾ ਹੋਇਆ, ਆਪਦੇ ਨਿਆਣਿਆਂ ਦਾ ਨਹੀਂ ਹੋਇਆ। ਅਟਾਰੀ ਵਾਲਿਓ, ਹੋ ਜੂ ਤੁਹਾਡਾ। ਕਦੇ ਹੋਏ ਦਰਸ਼ਨ ਦੁਰਸ਼ਨ? ਕਹਿੰਦੇ ਨਾ ਕਿ ਹੋਵੇ ਹੋਏ ਤੇਰੇ ਦਰਸ਼ਨ ਤੇ ਦਿਨ ਵਧੀਆ ਲੰਘੂਗਾ। ਹੁਣ ਤਾਂ ਦਰਸ਼ਨ ਵੀ ਨਹੀਂ ਹੁੰਦੇ। ਇੱਕ ਉਹ ਦਿੱਲੀ ਦਾ ਮੁੱਖ ਮੰਤਰੀ, ਮੈਂ ਤਾਂ ਪਹਿਲੀ ਵਾਰੀ ਸੁਣਿਆ ਜੀ, ਇਹ ਵੀ ਸਾਡਾ ਦਾ ਬਦਲਾਅ ਹੀ ਆ 75 ਸਾਲਾਂ ਦਾ। ਜਾਣਾ ਉਹਨੇ ਹੁੰਦਾ ਉਹਦੇ ਪੁੱਤ ਨੇ ਦਿੱਲੀ ਵਾਲੇ ਨੇ ਕਿਥੇ, ਤੇ ਜਹਾਜ਼ ਲੈ ਕੇ ਸਾਡੇ ਵਾਲਾ ਚੱਲ ਪੈਂਦਾ। ਪਹਿਲੀ ਵਾਰੀ ਦਿੱਲੀ ਦਾ ਸਾਰਾ ਹੀ ਖਰਚਾ, ਇਹ ਨਾ ਸਮਝੋ ਕਿਤੇ ਭਗਵੰਤ ਮਾਨ ਆਪਦੀ ਜੇਬ ਚੋਂ ਕੱਢਦਾ, ਭਾਈ ਸਾਹਿਬ ਤੁਸੀਂ ਭਰਦੇ ਹੋ ਘਰ ਉਹ ਖਰਚਾ। ਜਿੰਨੀ ਵਾਰੀ ਉਹਨੂੰ ਈਡੀ ਸੱਦ ਲੈਂਦੀ ਹੈ, ਮੈਂ ਤਾਂ ਈਡੀ ਵਾਲਿਆਂ ਨੂੰ, ਮੇਰਾ ਜੀ ਕਰਦਾ, ਪ੍ਰਧਾਨ ਮੰਤਰੀ ਜੀ ਥੋੜਾ ਉੱਥੇ ਮਸਰੂਫੀਅਤ ਜ਼ਿਆਦੀ ਹੈ, ਕਿ ਬਾਬਾ ਜਾਂ ਤਾਂ ਇਹਨੂੰ ਫੜ ਲੈ ਕੇਜਰੀ ਕਰਦੇ, ਕਿਉਂਕਿ ਆਈ ਵਾਰੀ ਤੁਸੀਂ ਇਹਨੂੰ ਸੱਦਣ ਲਈ ਚਿੱਠੀ ਭੇਜਦੇ ਹੋ, ਸਾਨੂੰ 10 ਕਰੋੜ ਨੂੰ ਪੈ ਜਾਂਦਾ ਨਹੀਂ ਸਾਡੇ। ਕਦੇ ਇਹਨੂੰ ਗੋਆ ਲੈ ਜਾਂਦੇ ਆ, ਕਦੇ ਕਹਿੰਦੇ ਇਹਨੂੰ ਇਕਾਂਤਵਾਸ ਦੀ ਲੋੜ ਪੈ ਗਈ, ਤੇ ਆਈ ਗੇੜਾ ਜਹਾਜ਼ ਦਾ ਚ ਪੈਂਦਾ। ਵੇਖੋ ਇਤਿਹਾਸ, ਹਾਲਾਤ ਕੀ ਬਣ ਗਏ ਆ। ਕਹਿੰਦੇ 300 ਯੂਨਿਟ ਮਾਫ ਕੀਤਾ। ਬਾਦਲ ਸਾਹਿਬ, ਤੁਹਾਨੂੰ ਮੈਂ ਮਜ਼ੇ ਦੀ ਗੱਲ ਦੱਸਾਂ, ਅਸੀਂ ਸਰਕਾਰ ਸੀ ਸਾਡੀ, ਅਸੀਂ ਤਾਂ ਗੱਲ ਨਹੀਂ ਕਰ ਲੱਗ ਜਾਂਦਾ, ਮਗਰ ਹੁਣ ਚਲੋ ਲੱਗ ਲੈਣ ਦਿਓ, ਜਿੱਥੇ ਇੰਨੇ ਤਵੇ ਲੱਗੇ ਉੱਥੇ ਇੱਕ ਅੱਧਾ ਹੋਰ ਲੱਗ ਜੂ, ਸਾਡੀ ਸਿਹਤ ਨੂੰ ਕਿਹੜਾ ਕੋਈ ਫਰਕ ਪੈ ਰਿਹਾ। ਬਾਦਲ ਸਾਹਿਬ ਨੇ ਸਾਨੂੰ ਸੱਦ ਲਿਆ ਕਰਿਆ, ਰਣੀਕੇ ਸਾਹਿਬ ਵੀ ਵਿੱਚ ਹੀ ਸੀ, ਮੈਂ ਸੀ, ਰਣੀਕੇ ਸਾਹਿਬ ਸੀ, ਵਲਟੋਹਾ ਸਾਹਿਬ ਸੀ, ਹਰਮੀਤ ਸਿੰਘ ਸੰਧੂ ਸੀ, ਤੇ ਮੈਨੂੰ ਸੱਦ ਕੇ ਕਹਿੰਦੇ, ਕਾਕਾ, ਇਹ ਉਰਾ ਪੈਂਦੇ ਆ ਕਿ ਪਰਾਂ ਪੈਂਦੇ ਆ? ਮੈਂ ਕਿਹਾ, ਬਾਪੂ ਜੀ, ਕੀ ਗੱਲ ਹੋ ਗਈ? ਕਹਿੰਦੇ ਆ ਬਿਜਲੀ ਬੁਜਲੀ ਵਾਲੇ ਜਿਹੜੇ ਬਿਜਲੀ ਬੋਰਡ ਵਾਲੇ ਆ, ਕਹਿੰਦੇ ਕਿ ਸਾਨੂੰ ਕੋਈ ਇੱਥੇ ਵੜਨ ਨਹੀਂ ਦਿੰਦਾ ਪਿੰਡਾਂ 'ਚ। ਸਾਡੇ ਇੱਥੇ ਇਹ ਹਾਲ ਸੀ ਬਾਪੂ ਦੇ ਰਾਜ ਵੇਲੇ, ਤੁਹਾਡੇ ਰਾਜ ਵੇਲੇ। ਇੱਥੇ 300 ਯੂਨਿਟ ਦੀ ਗੱਲ ਕਰਦੇ, ਮੈਨੂੰ ਲੱਗਦਾ ਤਾਂ 1000 ਯੂਨਿਟ ਮਾਫ ਹੀ ਚੱਲਦਾ ਸੀ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਕੁੰਡੀ ਲਾਈ ਫਿਰਦਾ ਸੀ, ਜਿੰਨਾ ਮਰਜ਼ੀ ਹੀਟਰ ਚੱਲਦਾ। ਦੱਸ ਦਿਓ, ਠੀਕ ਗੱਲ ਕਰਦਾ, ਗਲਤ ਗੱਲ ਕਰਦਾ? ਚੋਂ ਕੱਢ ਦਿੰਦੇ ਆ ਬੰਦੇ ਚੋਂ। ਇਸ ਲਈ ਇਹ ਗੱਲਾਂ ਮੈਂ ਤਾਂ ਕਰਦਾ ਕਿਉਂਕਿ ਉਦੋਂ ਲੋਕਾਂ ਦਾ, ਗਰੀਬਾਂ ਦਾ ਦਰਦ ਦੇ ਸਨ। ਮੈਨੂੰ ਯਾਦ ਆ ਆਟੇ ਦਾਲ ਵਰਗੀ ਸਕੀਮ, ਹੁਣ ਕਿੰਨਿਆਂ ਕੁ ਦੇ ਕਾਰਡ ਕੱਟੇ ਗਏ? ਕਿਹੜਾ ਪਿੰਡ ਆ ਜਿਹਦੇ ਕਾਰਡ ਨਾ ਕੱਟੇ ਗਏ ਹੋਣ? ਕਾਰਡ ਕੱਟਦੇ ਇਸ ਲਈ ਆ, ਕਹਿੰਦੇ ਪੈਸੇ ਨਹੀਂ। ਪਰ ਕੇਜਰੀਵਾਲ ਨੂੰ ਜਦੋਂ ਜਹਾਜ਼ ਤੇ ਹੂਟਾ ਦੇਣਾ ਹੁੰਦਾ, ਉਦੋਂ ਪੈਸੇ, ਜਦੋਂ ਵਜ਼ੀਫਾ ਐਸਸੀ ਬੱਚਿਆਂ ਦਾ ਬੰਦ ਕਰਨਾ ਹੋਵੇ, ਉਦੋਂ ਪੈਸੇ ਨਹੀਂ, ਦੇਣਾ ਹੁੰਦਾ ਉਦੋਂ ਪੈਸੇ, ਮੁਲਾਜ਼ਮਾਂ ਦਾ ਟੀਏ ਡੀਏ ਬੰਦ, ਮਗਰ ਜਦੋਂ ਕੇਜਰੀਵਾਲ ਨੂੰ ਜਹਾਜ਼ ਤੇ ਹੂਟਾ ਦੇਣਾ ਹੋਵੇ, ਉਦੋਂ ਪੈਸੇ ਖਜ਼ਾਨੇ 'ਚ ਆ ਜਾਂਦੇ ਆ ਇਹਨਾਂ ਕੋਲ। ਬੜੀ ਵੱਡੀ ਗਿਣਤੀ ਹੈ। ਅੱਜ ਲਾਅ ਐਂਡ ਆਰਡਰ ਦੇ ਇਹੋ ਜਿਹੇ ਹਾਲਾਤ ਹੈ, ਮੈਨੂੰ ਲੱਗਦਾ ਜਿਵੇਂ ਉਹ ਲੰਡੇ ਹੋਰੀਂ, ਉਹ ਲਾਰੈਂਸ ਬਿਸ਼ਨੋਈ ਹੋਰੀਂ, ਜੱਗੂ ਭਗਵਾਨਪੁਰੀਏ ਰਹਿੰਦੇ ਫੋਨ ਤੇ ਆ। ਜਿਹਦੇ ਘਰ ਚਲੇ ਜਾਓ, ਕਹਿੰਦਾ, "ਸਰਦਾਰ ਜੀ, ਮੈਨੂੰ ਵੀ ਫੋਨ ਆ ਗਿਆ, ਮੈਨੂੰ ਵੀ ਫੋਨ ਆ ਗਿਆ।" ਮੈਨੂੰ ਲੱਗਦਾ ਕੇਜਰੀਵਾਲ ਤੇ ਭਗਵੰਤ ਨੇ ਇਹਨਾਂ ਨੂੰ ਫੋਨ ਹੀ ਬਗੈਰ ਚਾਰਜ ਤੋਂ ਹੀ ਚੱਲਦਾ, ਕਾਲਿੰਗ ਫ੍ਰੀ ਹੈ। ਜਿਹੜੇ ਦੁਕਾਨਦਾਰ ਕੋਲ ਚਲੇ ਜਾਓ, ਜਿਹੜੇ ਆੜ੍ਹਤੀਏ ਕੋਲ ਚਲੇ ਜਾਓ, ਕਿਸੇ ਹੋਟਲ ਵਾਲੇ ਕੋਲ ਚਲੇ ਜਾਓ, ਕਿਸੇ ਸਹਿੰਦੇ ਬੰਦੇ ਕੋਲ ਚਲੇ ਜਾਓ, ਬਾਦਲ ਸਾਹਿਬ, ਲਾਅ ਐਂਡ ਆਰਡਰ ਦੇ ਇਹ ਹਾਲਾਤ ਹੋ ਗਏ ਆ ਕਿ ਕੋਈ ਚੱਜ ਦੀ ਗੱਡੀ 'ਚ ਜਾਂ ਚੱਜ ਦਾ ਘਰ 'ਚ ਰਹਿ ਕੇ ਰਾਜੀ ਨਹੀਂ ਕਿ ਪਤਾ ਨਹੀਂ ਸਵੇਰੇ ਕਦੋਂ ਬੁਲਾਵਾ ਆ ਜਾਣਾ ਇਹਨਾਂ ਦਾ। ਮੈਂ ਇੱਕ ਸਿੰਗਰ ਦੇ ਪ੍ਰੋਗਰਾਮ ਤੇ ਹੋ ਕੇ ਆਇਆ, ਮੈਂ ਉਹਦਾ ਨਾਂ ਨਹੀਂ ਲੈਂਦਾ। ਮੈਂ ਕਿਹਾ, ਯਾਰ, ਬੜਾ ਪ੍ਰੋਗਰਾਮ ਮੱਠਾ ਜਿਹਾ ਕੀਤਾ। ਕਹਿੰਦੇ ਜੀ, ਜਾਨ ਨਹੀਂ ਬਚਾਉਣ ਡੇ, ਇੱਕ ਦਾ ਫੋਨ ਆਈ ਜਾਂਦਾ ਕਿ ਇੰਨੇ ਘਲਾ ਦੇ, ਹੁਣ ਸਾਨੂੰ ਸਮਝ ਨਹੀਂ ਆਉਂਦੀ ਵਿਆਹ ਕਰਾਈਏ ਕਿ ਉਹਨੂੰ ਘਲਾ ਦਈਏ ਕੁਛ ਨਾ ਕੁਛ। ਹਾਲਾਤ ਇਹ ਬਣ ਗਏ ਆ। ਚਲੋ, ਮੈਂ ਇਹਨਾਂ ਗੱਲਾਂ ਵੱਲ ਜ਼ਿਆਦਾ ਨਹੀਂ ਜਾਂਦਾ, ਤੁਸੀਂ ਸਾਰੇ ਸਮਝ ਸਿਆਣੇ ਹੋ, ਮਗਰ ਤੁਹਾਨੂੰ ਬੇਨਤੀ ਹੈ ਕਿ ਤੁਹਾਨੂੰ ਆਉਣ ਵਾਲੀ ਪੀੜ੍ਹੀ ਮਾਫ ਨਾ ਕਰੂ। ਸਾਡੇ 'ਚ ਨੁਕਸ ਹੋਣੇ, ਮਗਰ ਮੈਂ ਸਮਝਦਾ ਕਿ ਜਿੰਨਾ ਬੇੜਾ ਗਰਕ ਪੰਜਾਬ ਦਾ ਇਹ ਝਾੜੂ ਵਾਲੀ ਪਾਰਟੀ ਨੇ ਕਰਤਾ, ਇੰਨਾ ਸ਼ਾਇਦ ਹਾਲਾਤ ਕਦੇ ਪਹਿਲਾਂ ਕਦੇ ਬਣੇ ਨਹੀਂ। ਕਰਜ਼ਾ ਵਧਾਤਾ, ਸਹੂਲਤ ਹੈ ਕੋਈ ਨਹੀਂ, ਕੰਮ ਕੋਈ ਹੁੰਦਾ ਨਹੀਂ, ਸੁਣਵਾਈ ਕੋਈ ਹੈ ਨਹੀਂ, ਮੁਲਾਜ਼ਮ ਧਰਨੇ ਤੇ, ਜਿਹੜੇ ਬੇਰੋਜ਼ਗਾਰ ਨੇ ਉਹ ਧਰਨੇ ਤੇ, ਜਿਹੜੇ ਮੰਤਰੀਆਂ ਦੇ ਨਾਂ ਤੇ ਜਿਹੜੇ ਅਫੀਸ਼ੀਅਲ ਇਹਨਾਂ ਦਾ ਸਟਾਫ ਹੈ ਉਹ ਧਰਨੇ ਤੇ। ਤੇ ਸਾਧ ਸੰਗਤ ਜੀ, ਤੇ ਫਿਰ ਕੰਮ ਕਿਹੜਾ ਹੁੰਦਾ? ਸਕੂਲ ਬਦਲ ਗਏ ਜੀ? ਕੋਈ ਆਮ ਆਦਮੀ ਕਹਿੰਦੇ ਕਲੀਨਿਕ ਖੋਲੇ, ਕੋਈ ਹੋ ਗਿਆ ਜੀ ਇਲਾਜ? ਕੀ ਇਲਾਜ 'ਚ ਫਰਕ ਆਇਆ? ਸਕੂਲਾਂ 'ਚ ਫਰਕ ਆਇਆ? ਹਾਂ, ਮਗਰ ਇਸ਼ਤਿਹਾਰ ਦੀ ਤਾਂ ਢੁੱਕੀ ਘੜ ਛੱਡੀ, 1000 ਕਰੋੜ ਖਰਚ ਕਰਤਾ ਇਸ਼ਤਿਹਾਰ ਤੇ। ਜੇ ਇਸ਼ਤਿਹਾਰ ਵੇਖੋ ਤੇ ਤਮਿਲਨਾਡੂ ਵੀ ਇਸ਼ਤਿਹਾਰ ਲੱਗਦਾ ਕੇਜਰੀਵਾਲ ਦਾ, ਭਗਵੰਤ ਮਾਨ ਦਾ, ਕਿ ਜੇ ਮੁਫਤ ਇਲਾਜ ਕਰਾਉਣਾ ਤੇ ਅਟਾਰੀ ਵਾਲੇ ਹਸਪਤਾਲ ਖੋਲਿਆ ਨਾ ਰਣੀਕੇ 'ਚ ਵੀ, ਰਣੀਕੇ ਸਾਹਿਬ ਖੋਲਿਆ ਨਾ ਕਲੀਨਿਕ। ਮੈਂ ਚੇਨਈ ਗਿਆ ਸੀ, ਉੱਥੇ ਲੱਗਿਆ ਸੀ ਇਸ਼ਤਿਹਾਰ ਪੂਰੇ ਸਫੇ ਦਾ ਭਗਵੰਤ ਮਾਨ ਦਾ, ਕਹਿੰਦੇ ਜੇ ਮੁਫਤ ਇਲਾਜ ਕਰਾਉਣਾ ਤੇ ਰਣੀਕੇ ਵਾਲੇ ਆਮ ਆਦਮੀ ਮੁਹੱਲਾ ਕਲੀਨਿਕ ਤੇ ਆ ਜਾਓ। ਰਣੀਕੇ ਵਾਲਿਆਂ ਦਾ ਤਾਂ ਹੁੰਦਾ ਨਹੀਂ ਤੇ ਚੇਨਈ ਵਾਲਿਆਂ ਨੂੰ ਸੱਦੀ ਜਾਂਦੇ। ਇਹ ਤਾਂ ਇਹੋ ਜਿਹੇ ਨੇ ਚੋਰ, ਇਹਨਾਂ ਤੋਂ ਬਚ ਜਾਓ। ਔਰ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ, ਬਾਦਲ ਸਾਹਿਬ, ਤੁਸੀਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ, ਪੰਜਾਬ ਬਚਾਓ ਛੱਡੋ, ਭਗਵੰਤ ਭਜਾਓ ਯਾਤਰਾ ਸ਼ੁਰੂ ਕਰੋ ਕਿ ਇਹੋ ਜਿਹਾ ਬੰਦਾ ਜਿਹੜਾ ਸਵੇਰੇ ਖਾ ਪੀ ਲੈਂਦਾ, ਉਹਨੂੰ ਆਪਦੇ ਟੱਬਰ ਦਾ ਫਿਕਰ ਨਹੀਂ, ਉਹਨੇ ਸਾਡੇ ਪੰਜਾਬ ਦਾ ਕਾਹਦਾ ਫਿਕਰ ਕਰਨਾ? ਖਾਧੀ ਪੀਤੀ 'ਚ ਕੋਈ ਪਰਿਵਾਰ ਸਾਂਭ ਸਕਦਾ? ਦੱਸੋ, ਨਹੀਂ ਸਾਂਭ ਸਕਦਾ ਨਾ। ਜਿਹੜਾ ਖਾਧੀ ਪੀਤੀ 'ਚ ਪਰਿਵਾਰ ਨਹੀਂ ਸਾਂਭ ਸਕਦਾ, ਉਹਨੇ ਪੰਜਾਬ ਕਿੱਥੇ ਸਾਂਭਣਾ? ਮਜੀਠੀਏ ਨੂੰ ਕਹਿੰਦਾ ਅੰਦਰ ਦੇ ਦੇਣਾ, ਦੇ ਦੀਂ ਅੰਦਰ ਭਾਊ। ਤੇ ਜਿੱਦਣ ਮਜੀਠੇ ਦਾ ਹੱਥ ਪੈ ਗਿਆ ਨਾ, ਜਿੱਦਣ ਪੈ ਗਿਆ ਨਾ, ਲੱਭਣਾ ਨਹੀਂ ਤੂੰ। ਤੂੰ ਇੱਕ ਵਾਰੀ ਛੱਡ।
ਤੂੰ ਇੱਕ ਵਾਰੀ ਛੱਡ, ਮੈਨੂੰ ਇੱਕ ਵਾਰੀ ਦੇਗਾ, ਮੈਂ ਫੇਰ ਬਾਹਰ ਆ ਜੂੰ, ਦੂਜੀ ਵਾਰੀ ਦੇਗਾ, ਮੈਂ ਫੇਰ ਬਾਹਰ ਆ ਜੂੰ, ਮਗਰ ਜਿਸ ਦਿਨ ਮੇਰਾ ਹੱਥ ਪੈ ਗਿਆ ਨਾ, ਚੀਕਾਂ ਛੱਡ, ਇਹਦੀ ਤਾਂ ਆਵਾਜ਼ ਨਹੀਂ ਨਿਕਲਣ ਦੇਣੀ ਮੈਂ। ਚੀਕਾਂ ਤਾਂ ਇਹਦੇ ਨਾਲ ਦਿਆਂ ਦੀ ਨਿਕਲਣਗੀਆਂ, ਕਟਾਰੂ ਚੱਕ ਵਰਗੇ ਦੀਆਂ। ਉਹੋ ਜਿਹੇ ਤੁਸੀਂ ਵਜ਼ੀਰ ਬਣਾ ਛੱਡੇ। ਇੱਕ ਹੋਰ ਦੀ ਵੀਡੀਓ ਮੇਰੇ ਕੋਲ ਆਈ ਹੈ। ਵੇਖੋ, ਬੇਸ਼ਰਮ ਏਡੇ ਕੁ ਨੇ। ਭਗਵੰਤ ਮਾਨ ਨੇ ਵੀਡੀਓ ਵੇਖ ਲਈ, ਵੇਖ ਲਈ ਹੈ, ਮੈਂ ਤੁਹਾਨੂੰ ਕਹਿਣਾ, ਮਗਰ ਇਹਨੂੰ ਸ਼ਰਮ ਨਾ ਆਈ ਕਿ ਇਹੋ ਜਿਹੇ ਮਿਨਿਸਟਰ ਨੂੰ ਬਰਖਾਸਤ ਕਰ ਦੇਵੇ। ਔਰ ਮੈਂ ਕਿਸੇ ਦੀ ਵੀਡੀਓ ਜਨਤਕ ਨਹੀਂ ਕਰਨਾ ਚਾਹੁੰਦਾ, ਕਿਉਂਕਿ ਉਹਦੇ ਵੀ ਬੱਚੇ ਨੇ, ਉਹਦੇ ਵੀ ਪਰਿਵਾਰ 'ਚ ਧੀ ਪੁੱਤ ਨੇ। ਮੈਂ ਬੜੀਆਂ ਦੁਹਾਈਆਂ ਦੇ ਦਿੱਤੀਆਂ, ਮੈਂ ਬਾਬਾ ਉਹਨੂੰ ਲਾ ਦਿਓ ਗਲੋਂ, ਢਕੀ ਰਵੇ, ਇਹੋ ਜਿਹਾ ਵਜ਼ੀਰ ਨਹੀਂ ਚਾਹੀਦਾ। ਮਗਰ ਮੈਨੂੰ ਹੁਣ ਸਮਝ ਆਈ, ਇਹੋ ਜਿਹੇ ਬੇਸ਼ਰਮਾਂ ਨਾਲ ਵਾਹ ਪਿਆ ਕਿ ਜਦ ਤੱਕ ਮੈਂ ਕਿਸੇ ਟਿਕਾਣੇ ਸਿਰ ਵੀਡੀਓ ਦੇ ਨਹੀਂ ਦਿੰਦਾ, ਜਦ ਤੱਕ ਇਹਨਾਂ ਦੀ ਇਨਕੁਆਇਰੀ ਹੋ ਨਹੀਂ ਜਾਂਦੀ, ਇਹ ਬੇਸ਼ਰਮਾਂ ਨੇ ਹਟਣਾ ਨਹੀਂ, ਇਹੋ ਜਿਹੇ ਲੋਕ ਨੇ। ਮਤਲਬ ਕਮਾਲ ਹੋ ਗਈ ਜੀ, ਉੱਤੋਂ ਤੁਸੀਂ ਕਰੋ ਚੋਰੀ, ਉੱਤੋਂ ਸੀਨਾ ਚੋਰੀ। ਮਤਲਬ ਇਹ ਕਮਾਲ ਦੀ ਪੋਲਿਟਿਕਸ ਚੱਲ ਰਹੀ ਹੈ ਪੰਜਾਬ 'ਚ। ਇਸ ਲਈ ਪੰਜਾਬ ਨੂੰ ਜੇ ਬਚਾਉਣਾ, ਜੇ ਪਿੰਡਾਂ ਦੇ ਹਾਲਾਤ ਸੁਧਾਰਨੇ ਆ, ਜੇ ਪੰਜਾਬ ਨੂੰ ਇਹ ਰਿਮੋਟ ਕੰਟਰੋਲ 'ਚੋਂ ਤੁਸੀਂ ਇਹ ਮੁਕਤੀ ਦਿਵਾਉਣੀ ਹੈ, ਤੁਸੀਂ ਆਹ ਵੇਖ ਲਓ ਸੁਲਤਾਨਪੁਰ ਲੋਧੀ ਕੀ ਹੋਇਆ। ਗੁਰਪੁਰਬ ਦੇ ਦਿਨ ਹੋਣ, ਅਕਾਲ ਬੁੰਗਾ ਸਾਹਿਬ ਗੁਰਦੁਆਰਾ ਸਾਹਿਬ ਜਿਹੜਾ ਬੇਰ ਸਾਹਿਬ ਦੇ ਸਾਹਮਣੇ ਆ, ਅੰਮ੍ਰਿਤ ਵੇਲੇ ਦਾ ਸਮਾਂ ਹੋਵੇ, ਪ੍ਰਭਾਤ ਫੇਰੀਆਂ ਨਿਕਲਦੀਆਂ ਹੋਣ, ਕੀ ਇਸ ਬਦਲਾਅ ਨੂੰ ਵੋਟਾਂ ਪਾਈਆਂ ਸਨ ਕਿ ਉੱਥੇ ਜਾ ਕੇ 500 ਫਾਇਰ ਕਰਨ? ਸਿਰਫ ਇਸ ਲਈ ਕਿਉਂਕਿ ਜਿਸ ਧਿਰ ਨੂੰ ਉੱਥੇ ਕਾਬਜ ਕਰਨਾ ਸੀ, ਮੈਨੂੰ ਬਾਬਿਆਂ ਨਾਲ ਕੋਈ ਨਹੀਂ, ਚਾਹੇ ਬਾਬੇ ਬਲਬੀਰ ਹੋਣ, ਚਾਹੇ ਬਾਬਾ ਮਾਨ ਸਿੰਘ ਹੋਣ, ਮਗਰ ਮੈਨੂੰ ਇਸ ਗੱਲ ਨਾਲ ਪ੍ਰੋਬਲਮ ਹੈ ਕਿ ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਪਾਠ ਖੰਡਿਤ ਕਰਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਹੈ, ਨਿਹੱਥਿਆਂ ਤੇ ਫਾਇਰ ਕਰਨ ਦੀ ਇਜਾਜ਼ਤ ਨਹੀਂ ਹੈ। ਸਾਧ ਸੰਗਤ ਜੀ, ਜਿੰਨਾ ਫਾਇਰ ਉੱਥੇ ਹੋਇਆ, ਜੇ ਉਹ ਅਖੰਡ ਪਾਠ ਸਾਹਿਬ ਖੰਡਿਤ ਹੋਏ, ਜੋ ਹਾਲਾਤ ਉੱਥੇ ਪੈਦਾ ਕੀਤੇ, ਸਿਰਫ ਇਸ ਲਈ ਕਿਉਂਕਿ ਭਗਵੰਤ ਮਾਨ ਨੇ ਆਪਦੀ ਭੈਣ ਜਿੱਥੇ ਪੜ੍ਹਾਉਂਦੀ ਸੀ, ਉਹਦੀ ਗੱਲ ਪੁਗਾਉਣੀ ਸੀ। ਸਾਧ ਸੰਗਤ ਜੀ, ਇਹ ਹਾਲਾਤ ਪੰਜਾਬ ਦੇ ਬਣ ਗਏ। ਇਸ ਲਈ ਤੁਹਾਨੂੰ ਸਿਆਣੇ ਬਣਨਾ ਪੈਣਾ, ਸੁਚੇਤ ਹੋਣਾ ਪੈਣਾ। ਜੇ ਇਸ ਤਰ੍ਹਾਂ ਕੰਮ ਚੱਲਦਾ ਰਿਹਾ ਤੇ ਉਹ ਦਿਨ ਦੂਰ ਨਹੀਂ ਜਦੋਂ ਦਿੱਲੀ ਵਾਲਿਆਂ ਦੇ ਕੋਲ ਅੱਜ ਪੰਜਾਬ ਦੇ ਬੱਚੇ ਨੂੰ ਨੌਕਰੀ ਨਹੀਂ ਮਿਲਦੀ, ਦਿੱਲੀ ਤੋਂ ਲਿਆ ਲਿਆ ਬੱਚਿਆਂ ਨੂੰ ਇੱਥੇ ਭਰਤੀ ਕਰਕੇ ਲੱਖ ਲੱਖ ਰੁਪਈਆ ਤਨਖਾਹ, ਪੰਜ ਪੰਜ ਗਨਮੈਨ, ਜਿੰਨੀਆਂ ਪੋਸਟਾਂ ਨੇ ਵੱਡੀਆਂ, ਸਾਰਿਆਂ ਤੇ ਕਾਬਜ਼ ਦਿੱਲੀ ਵਾਲੇ ਕਰਾਤੇ ਆ। ਜਿਹੜਾ ਪੰਜਾਬ ਖੁਦ ਮੁਖਤਿਆਰੀ, ਬਾਰਡਰ ਤੇ ਤੁਸੀਂ ਲੜੋ, ਦੇਸ਼ ਦੀ ਆਜ਼ਾਦੀ ਲਈ ਤੁਸੀਂ ਲੜੋ, ਮਗਰ ਜਦੋਂ ਤੁਹਾਡੇ ਫੈਸਲੇ ਲੈਣ ਦੀ ਵਾਰੀ ਆਵੇ ਤੇ ਦਿੱਲੀ ਕਰੇ, ਕੀ ਇਹ ਬਰਦਾਸ਼ਤ ਹੈ? ਬਰਦਾਸ਼ਤ ਹੈ ਜੀ? ਨਹੀਂ ਬਰਦਾਸ਼ਤ ਹੈ ਤੇ ਤਗੜੇ ਹੋ ਜਾਓ। ਤਗੜੇ ਹੋ ਕੇ ਇਹਨਾਂ ਨੂੰ ਹੁਣ ਭਾਵੇਂ ਇੱਕ ਵਾਰੀ ਠੱਗੇ ਗਏ ਆ, ਮਗਰ ਗਾਂਹ ਇਹਨਾਂ ਦੀਆਂ ਚੀਕਾਂ ਜੇ ਕਢਾਉਣੀਆਂ ਤੇ ਇੱਕ ਵਾਰੀ ਜੈਕਾਰਾ ਛੱਡ ਦਿਓ। ਜੇ ਝਾੜੂ ਦੀ ਚੀਕਾਂ ਕਢਾਉਣੀਆਂ, ਚੜਾਉਣੀਆਂ। ਸਤਿ ਸ੍ਰੀ ਅਕਾਲ। ਇਸ ਲਈ ਮੈਂ ਖਹਿਰਾ ਸਾਹਿਬ ਦਾ ਕੱਲ੍ਹ ਮੇਰੇ ਹੱਕ 'ਚ ਬੜੇ ਡਟ ਕੇ ਉਹ ਬੋਲੇ ਨੇ। ਚਲੋ, ਅੱਜ ਮੈਂ ਇਹ ਗੱਲ ਨਹੀਂ ਕਰਨਾ ਚਾਹੁੰਦਾ ਸੀ, ਮਗਰ ਰੱਬ ਦੇ ਰੰਗ ਵੇਖੋ, ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਖਹਿਰਾ ਸਾਹਿਬ, ਤੁਹਾਡੇ ਤੇ ਪਰਚਾ ਵੀ ਕਾਂਗਰਸੀਆਂ ਨੇ ਬਣਾਇਆ। 17 'ਚ ਤੁਹਾਡੇ ਤੇ ਪਰਚਾ ਹੋਇਆ ਸੀ ਤੇ ਮੇਰੇ ਤੇ ਪਰਚਾ ਵੀ ਕਾਂਗਰਸੀਆਂ ਨੇ ਬਣਾਇਆ। ਇਸ ਲਈ ਇਹ ਸ਼ੁਰੂਆਤ ਇਹ ਜਿਹੇ ਗੰਦੇ ਪਰਚਿਆਂ ਦੀ, ਘਟੀਆ ਸਿਆਸਤ ਦੀ, ਇਹ ਕਾਂਗਰਸ ਪਾਰਟੀ ਨੇ ਸ਼ੁਰੂ ਕੀਤੀ ਸੀ ਔਰ ਉਸ ਦੀ ਲਪੇਟ 'ਚ ਅੱਜ ਤੁਸੀਂ ਵੀ ਆਏ ਹੋ, ਸੇਕ ਲੱਗਿਆ। ਮੈਂ ਵੀ ਮਹਿਸੂਸ ਕਰਦਾ ਕਿ ਇਹ ਜਿਹੀ ਪੋਲਿਟਿਕਸ, ਇਹ ਜਿਹਾ ਧੱਕੇਸ਼ਾਹੀ ਜੋ ਖਹਿਰਾ ਸਾਹਿਬ ਨਾਲ ਹੋ ਰਹੀ ਹੈ, ਉਹ ਕਿਸੇ ਸਿਆਸਤ ਦੇ ਬੰਦੇ ਨਾਲ ਨਾ ਹੋਵੇ। ਸਿਆਸਤ ਆਪ ਦੀ ਥਾਂ, ਵਿਚਾਰਧਾਰਾ ਆਪ ਦੀ ਥਾਂ। ਇਹਦੇ ਨਾਲ ਪੰਜਾਬ ਦਾ ਭਲਾ ਨਹੀਂ ਹੋਣਾ, ਇਹਦੇ ਨਾਲ ਪੈਨਸ਼ਨ ਨਹੀਂ ਲੱਗ ਜਾਣੀ, ਇਹਦੇ ਨਾਲ ਆਟੇ ਦੇ ਦਾਲ ਦੇ ਕਾਰਡ ਨਹੀਂ ਬਣ ਜਾਣੇ, ਗ੍ਰਾਂਟਾਂ ਨਹੀਂ ਆ ਜਾਣੀਆਂ, ਬਿਜਲੀ ਨਹੀਂ ਪਹੁੰਚ ਜਾਣੀ। ਇਹ ਲੋਕਾਂ ਨੂੰ ਧਿਆਨ ਭਟਕਾਊ ਮੁੱਦੇ ਨੇ ਔਰ ਇਹਨਾਂ ਮੁੱਦਿਆਂ ਨਾਲ ਪੰਜਾਬ ਦਾ ਨੁਕਸਾਨ ਤੇ ਲੋਕਾਂ ਦਾ ਤਮਾਸ਼ਾ ਖੜ੍ਹਾ ਹੁੰਦਾ। ਚਲੋ, ਦੇਰ ਆਏ ਦਰੁਸਤ ਆਏ, ਕਦੇ ਮੈਂ ਫੇਰ ਕਿਸੇ ਵੇਲੇ ਇਹਦੇ ਬਾਰੇ ਗੱਲ ਕਰੂੰਗਾ।